ਬੀਤੀ ਰਾਤ ਫਿਲੌਰ ਦੇ ਮਹੱਲਾ ਅੰਬੇਦਕਰ ਨਗਰ ਵਾਰਡ ਨੰਬਰ 5 ਦੇ ਇੱਕ ਘਰ ਅੰਦਰੋਂ ਗਰਿੱਲਾ ਤੋੜ ਕੇ 3 ਲੱਖ ਰੁਪਇਆ ਕੈਸ਼ ਤੇ ਅੱਧਾ ਤੋਲੇ ਸੋਨੇ ਦੀਆਂ ਬਾਲੀਆਂ ਚੋਰ ਕਰਕੇ ਲੈ ਗਏ। ਘਰ ਦੀ ਮਾਲਕਣ ਨੀਲਮ ਰਾਣੀ ਨੇ ਦੱਸਿਆ ਕਿ ਨਾਲ ਦੇ ਘਰ ਬੱਚਾ ਬਿਮਾਰ ਸੀ, ਮੈਂ ਉਹਨਾਂ ਦੇ ਘਰ ਸੁੱਤੀ ਪਈ ਸੀ। ਸਵੇਰੇ ਉੱਠ ਕੇ ਦੇਖਿਆ ਕਿ ਘਰ ਦੇ ਤਾਲੇ ਟੁੱਟੇ ਪਏ ਸੀ ਤੇ ਅਲਮਾਰੀ ਵੀ ਬੁਰੀ ਤਰ੍ਹਾਂ ਟੁੱਟੀ ਪਈ ਸੀ। ਅਲਮਾਰੀ ਚੋਂ 3 ਲੱਖ ਰੁਪਇਆ ਕੈਸ਼ ਤੇ ਅੱਧਾ ਤੋਲੇ ਸੋਨੇ ਦੀਆਂ ਬਾਲੀਆਂ ਚੋਰੀ ਹੋ ਚੁੱਕੀਆਂ ਹਨ। ਇਸ ਸਬੰਧ ਵਿੱਚ ਥਾਣਾ ਫਿਲੌਰ ਨੂੰ ਦਰਖਾਸਤ ਦਿੱਤੀ ਗਈ। ਐਮਸੀ ਰਾਜਕੁਮਾਰ ਸੰਧੂ ਵੀ ਮੌਕੇ ਤੇ ਪਹੁੰਚੇ। ਥਾਣਾ ਫਿਲੌਰ ਦੇ ਐਸਆਈ ਅਮਰੀਕ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮਹੱਲੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਖੰਗਾਰੇ ਜਾ ਰਹੇ ਹਨ, ਚੋਰਾਂ ਨੂੰ ਛੇਤੀ ਕਾਬੂ ਕੀਤਾ ਜਾਵੇਗਾ। ਰਾਤ ਵੇਲੇ ਪੁਲਿਸ ਗਸ਼ਤ ਵਧਾਈ ਜਾ ਰਹੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਉਹ ਹੀ ਹੈ ਯਾਰ।
ਆ ਗਿਆ।
ਹਸਬੈਂਡ ਹੈ ਨਹੀਂ ਗੇ, ਇਹਦਾ ਵਿਚਾਰੀ ਆਪ ਵਿੱਚ ਟਾਈਮ ਪਾਸ ਕਰਦੀ ਆ।
ਚਲੋ।
ਕੰਮ ਵਾਲਾ ਹੈ, ਇਕੱਲਾ ਇੱਕ ਇੱਕ ਮੁੰਡਾ ਹੈ। ਹਿਸਾਬ ਨਾਲ ਤੇ ਇੱਥੋਂ ਦੀ ਥੱਲੇ ਇਹ ਜਿੱਦਾਂ ਨਾ ਆਹ ਆ ਗੇਟ ਲਾ ਕੇ ਇੱਥੋਂ ਦੀ ਚੜ ਗਏ। ਉੱਥੇ ਚੜੇ ਕਿੱਥੋਂ ਦੀ? ਆਹ ਤੇ ਗੇਟ ਤੇ ਪੈ ਰੱਖੇ ਪਿੱਛੇ ਦੀ ਕਿੱਥੋਂ ਆਏ? ਇੱਥੇ ਜਿਹੜਾ ਖੁੱਲ੍ਹਾ ਜਿਹਾ ਪਲਾਟ ਆ ਨਾਲ ਦਾ, ਆਹ ਇੱਥੇ ਤੱਕ।
ਇਹ ਨਹੀਂ ਇੱਕ ਵਜੇ ਤੋਂ ਬਾਅਦ।
ਨੀਲਮ।
ਨੀਲਮ ਰਾਣੀ, ਕੀ ਹੋਇਆ ਸੀਗਾ?
ਸਾਡਾ ਮੁੰਡਾ ਬਿਮਾਰ ਸੀਗਾ।
ਹਾਂਜੀ।
ਇਸ ਕਰਕੇ ਅਸੀਂ ਉੱਧਰ ਸੀਗੇ ਪਏ। ਸਾਡੇ ਸਾਰੇ ਚੋਰੀ ਕਰਕੇ ਮੁੰਡੇ ਨੇ ਬਾਹਰ ਜਾਣਾ ਸੀਗਾ।
ਹਾਂਜੀ ਭੈਣ ਜੀ। ਜੀ।
ਤਾਂ ਇਸ ਕਰਕੇ ਕੈਸ਼ ਬਾਹਰ ਰੱਖਿਆ ਸੀਗਾ ਘਰ ਦੇ ਵਿੱਚ।
ਕਿੰਨਾ ਕੈਸ਼ ਸੀਗਾ?
2.5-3 ਲੱਖ ਰੁਪਈਆ ਸੀਗਾ।
2.5-3 ਲੱਖ ਰੁਪਈਆ ਸੀ। ਗੋਲਡ ਵੀ ਸੀਗਾ, ਸੋਨਾ ਵੀ ਸੀ?
ਵਾਲੀਆਂ ਸੀਗੀਆਂ ਮੇਰੇ।
ਕਿੰਨੇ ਤੋਲੇ ਸੀ?
ਅੱਧੇ ਤੋਲੇ ਦੀਆਂ।
ਅੱਧੇ ਤੋਲੇ ਦੀਆਂ। ਤੇ ਕਿੱਦਾਂ ਨੁਕਸਾਨ ਹੋਇਆ? ਅਲਮਾਰੀ ਭੰਨੀ ਹੋਈ ਆ?
ਨਹੀਂ, ਗਰਿੱਲ ਭੰਨੀ।
ਗਰਿੱਲ ਭੰਨੀ ਆ, ਫੇਰ?
ਹਾਂਜੀ, ਗਰਿੱਲ ਭੰਨ ਕੇ ਤਾਂ ਪੇਟੀਆਂ ਦੇ ਵਿੱਚੋਂ ਸਾਰਾ ਸਮਾਨ ਲੈ ਗਏ। ਪੈਸਾ ਵੀ ਲੈ ਗਏ। ਸਾਰੇ ਫੋਲ ਫਰਈਆ ਕਰ ਗਏ।
ਹਾਂ ਹਾਂ, ਕੋਈ ਜ਼ਰੂਰੀ ਜਿਹੜੇ ਕਾਗਜ਼ ਉਹ ਵੀ ਲੈ ਗਏ?
ਉਹ ਦੇਖੇ ਨਹੀਂ, ਚੈੱਕ।
ਉਹ ਦੇਖੇ ਨਹੀਂ ਹਜੇ।
ਅੱਛਾ, ਪ੍ਰਸ਼ਾਸਨ ਨੂੰ ਤੁਸੀਂ, ਪੁਲਿਸ ਨੂੰ ਇਤਲਾਹ ਦੇ ਦਿੱਤੀ ਆ?
ਹਾਂਜੀ, ਦੇ ਦਿੱਤੀ ਹੈ।
ਕੀ ਮੰਗ ਕਰਦੇ ਹੋ?
ਸਾਡੇ ਪੈਸੇ ਮਿਲਣੇ ਚਾਹੀਦੇ, ਜੋ ਸਾਡਾ ਗਿਆ ਉਹ ਸਾਨੂੰ ਚਾਹੀਦਾ ਮਿਲਣਾ।
Okay, okay, okay.
ਇਹ ਰਾਤੀ ਦੋਨੇ ਮਾਂ ਪੁੱਤ ਜਿਹੜੇ ਆ, ਮੁੰਡਾ ਬਿਮਾਰ ਹੋਣ ਦੇ ਕਾਰਨ ਇਹ ਸਾਹਮਣੇ ਘਰ ਸੁੱਤੇ ਪਏ ਸੀ, ਉਹਨਾਂ ਦਾ ਸਾਹਮਣੇ ਘਰ ਆ।
ਜੀ ਜੀ।
ਉਹ ਸਾਹਮਣੇ ਸੁੱਤੇ ਸੀ, ਦੋਨੇ ਮਾਂ ਪੁੱਤ ਘਰ ਰਹਿੰਦੇ ਆ, ਹੋਰ ਕੋਈ ਹੈ ਨਹੀਂ।
ਹਾਂਜੀ।
ਤੇ ਸੌਣ ਦੇ ਕਿਸੇ ਨੂੰ ਸੂਹ ਰੱਖੀ, ਪਿੱਛੇ ਦੀ ਕੋਈ ਟੱਪ ਕੇ ਆਏ ਆ, ਟੱਪ ਕੇ ਆ ਕੇ ਤਾਲਾ ਵੀ ਕਾਫੀ ਵੱਡਾ ਸੀ ਜਿਹੜਾ ਗਰਿੱਲ ਦਾ, ਤੋੜ ਕੇ ਤਕਰੀਬਨ 3 ਕੁ ਲੱਖ ਰੁਪਈਆ ਜਿਹੜਾ ਉਹ ਬਾਹਰ ਜਾਣ ਲਈ ਮੁੰਡੇ ਦੇ ਰੱਖਿਆ ਸੀਗਾ ਨਹੀਂ, ਬਾਹਰ ਭੇਜਣਾ ਸੀ ਉਹਨੇ।
ਜੀ।
ਉਹ 3 ਲੱਖ ਰੁਪਈਆ ਉਹ ਕੈਸ਼ ਕੱਢ ਕੇ ਲਗਾਏ ਆ। ਤੇ ਉਹ ਹੋਰ ਚੀਜ਼ ਨੂੰ ਕਿਸੇ ਨੂੰ ਨਹੀਂ ਹੱਥ ਲਗਾਇਆ।
ਕੀ ਗੋਲਡ ਵੀ ਲਗਾਇਆ ਇੱਕ ਤੋਂ ਅੱਧੇ ਤੋਲੇ ਦੀ ਵਾਲੀਆਂ?
ਵਾਲੀਆਂ ਲੈ ਕੇ ਗਏ ਆ।
ਅੱਛਾ, ਹਾਂ।
ਬਾਕੀ ਉਹ ਦੇਖ ਰਹੇ ਆ। ਬਾਕੀ ਹੋਰ ਜਿੱਦਾਂ ਸਿਲੰਡਰ ਵਗੈਰਾ ਜਿੱਦਾਂ ਕੋਈ ਕੁਛ ਨਹੀਂ ਛੇੜੀ, ਪੈਸੇ ਤੇ ਵਾਲੀਆਂ ਜਿਹੜੀਆਂ।
ਉਹ ਚੀਜ਼ ਨਹੀਂ ਛੇੜੀ। ਕੋਈ ਲਾਗੇ ਸੀਸੀਟੀਵੀ ਕੈਮਰਾ ਲੱਗਾ?
ਕੈਮਰੇ ਲੱਗੇ ਆ, ਹੁਣ ਦੇਖ ਰਹੇ ਆ।
ਹਾਂ, ਓਕੇ।
ਪੁਲਿਸ ਨੂੰ ਵੀ ਸਵੇਰ ਦਾ ਕਿਹਾ ਆ, ਪੁਲਿਸ ਵੀ ਹਲੇ ਤੱਕ ਨਹੀਂ ਕੋਈ ਪਹੁੰਚੀ ਨਹੀਂ।
ਪਹੁੰਚੀ ਨਹੀਂ, ਹਾਂ।
ਐਸਐਚਓ ਸਾਹਿਬ ਨੂੰ ਮੈਂ ਆਪ ਖੁਦ ਦੋ ਫੋਨ ਕੀਤੇ, ਉਹਨੂੰ ਫੋਨ ਹੀ ਨਹੀਂ ਮੇਰਾ ਪਿਕ ਕੀਤਾ।
ਠੀਕ ਹੈ ਜੀ।
ਤੇ ਅਮਰੀਕ ਸਿੰਘ ਨੂੰ ਕੀਤਾ, ਉਹ ਕਹਿੰਦਾ ਮੈਂ ਆ ਰਿਹਾ, ਆ ਰਿਹਾ, ਸਵੇਰ ਦੇ ਇੰਨੇ।
ਕਿਹੜਾ ਮਹੱਲਾ ਇਹ?
ਮਹੱਲਾ ਇਹ ਗੜਾ ਰੋਡ, ਵਾਰਡ ਨੰਬਰ 5, ਅੰਬੇਦਕਰ ਨਗਰ, ਫਿਲੌਰ।
ਠੀਕ ਹੈ ਜੀ। ਕੀ ਮੰਗ ਕਰਦੇ ਹੋ?
ਮੰਗ ਕਰਦੇ ਇਹਨਾਂ ਨੂੰ ਇਨਸਾਫ ਮਿਲਿਆ ਜਾਵੇ।
ਜਿੱਦਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਡੇਲੀ ਵਧੀ ਜਾਂਦੀਆਂ, ਪ੍ਰਸ਼ਾਸਨ ਇੱਥੇ ਕਮਜ਼ੋਰ ਨਜ਼ਰ ਆ ਰਿਹਾ, ਕੀ ਕਹਿਣਾ?
ਪ੍ਰਸ਼ਾਸਨ ਬਿਲਕੁਲ ਕਮਜ਼ੋਰ ਆ। ਡੇਲੀ ਡੇਲੀ ਕੋਈ ਨਾ ਕੋਈ ਨਸ਼ੇ, ਚੋਰੀਆਂ ਡੇਲੀ ਹੋ ਰਹੀਆਂ ਆ, ਕੋਈ ਇੱਧਰ ਧਿਆਨ ਨਹੀਂ ਹੈਗਾ। ਕੋਈ ਰਾਤ ਨੂੰ
ਕੋਈ ਪੀਸੀਆਰ ਦਾ ਕੋਈ ਬਾਈਕ ਬੂਕ ਘੁੰਮਦੀ, ਮੋਟਰਸਾਈਕਲ?
ਘੁੰਮਦੀ ਆ ਕਿ ਪੀਸੀਆਰ ਵਾਲੇ ਘੁੰਮਦੇ ਹੁੰਦੇ, ਹੁਣ ਕੋਈ ਨਹੀਂ ਪੀਸੀਆਰ ਵਾਲਾ ਆਉਂਦਾ, ਕਦੀ ਦੇਖਦੇ ਨਹੀਂ ਕੋਈ ਆ ਕੇ ਵੀ ਇੱਥੇ ਕਿਹੜੇ ਮਹੱਲੇ ਰਾਤ ਨੂੰ ਕੀ ਹੋ ਰਿਹਾ। ਬਹੁਤ ਮਾੜਾ ਹਾਲ ਹੈ ਪ੍ਰਸ਼ਾਸਨ ਦਾ।
ਅਸੀਂ ਮਹੱਲਾ ਚੌਧਰੀਆਂ ਮੌਕੇ ਤੇ ਪਹੁੰਚੇ ਹਾਂ।
ਜੀ।
ਉਸ ਘਰ ਦੇ ਵਿੱਚ ਇਸ ਟਾਈਮ ਤੇ ਹਾਜ਼ਰ ਹਾਂ ਤੇ ਘਰ ਦੇ ਮੈਂਬਰ ਦੱਸ ਰਹੇ ਆ ਵੀ 2 ਲੱਖ 20 ਹਜ਼ਾਰ ਰੁਪਈਆ ਗਾਇਬ ਹੈ।
ਹਾਂਜੀ। ਹਾਂਜੀ।
ਬਾਕੀ ਅੱਧਾ ਤੋਲਾ ਗੋਲਡ ਅੱਗੇ ਪਿੱਛੇ ਹੋਇਆ ਵੀ ਗਾਇਬ ਆ ਵੀ।
ਹਾਂਜੀ।
ਤੇ ਬਾਕੀ ਕੈਮਰੇ ਦੀ ਮਦਦ ਨਾਲ ਇਨਵੈਸਟੀਗੇਸ਼ਨ ਆਪਾਂ ਜੋ ਵੀ ਲਾਗੇ ਜਿੰਨੇ ਕੈਮਰੇ, ਸੀਸੀਟੀਵੀ ਕੈਮਰੇ, ਆਪਾਂ ਉਹਨਾਂ ਨੂੰ ਖੰਗਾਲ ਕੇ ਤੇ ਆਪਾਂ ਦੋਸ਼ੀਆਂ ਤੱਕ ਪਹੁੰਚਾਂਗੇ, ਜਲਦੀ ਤੋਂ ਜਲਦੀ ਪਹੁੰਚਾਂਗੇ।
ਹਾਂਜੀ। ਓਕੇ।
ਬਾਕੀ ਇਨਵੈਸਟੀਗੇਸ਼ਨ ਜਾਰੀ ਹੈ, ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਪੂਰੀ।
ਠੀਕ ਹੈ।